ਰੁੱਸਿਆਂ ਨੂੰ ਮਨਾਉਣ ਦੀਆਂ ਪਾਰਟੀ ਵੱਲੋਂ ਜਾਰੀ ਹਨ ਕੋਸ਼ਿਸ਼ਾਂ। ਦਿਨੇਸ਼ ਬੱਬੂ। ਲੋਕ ਸਭਾ ਚੋਣਾਂ ਨੂੰ ਲੈ ਕੇ ਬੀਜੇਪੀ ਉਮੀਦਵਾਰ ਦਿਨੇਸ਼ ਬੱਬੂ ਗੁਰਦਾਸਪੁਰ ਪਹੁੰਚੇ ਅਤੇ ਪਾਰਟੀ ਦੇ ਅਹੁਦੇਦਾਰਾਂ ਅਤੇ ਵਰਕਰਾਂ ਦੀ ਮੀਟਿੰਗ ਨੂੰ ਸੰਬੋਧਿਤ ਕੀਤਾ। ਪਾਰਟੀ ਵਰਕਰਾਂ ਨੂੰ ਸੰਬੋਧਿਤ ਕਰਦਿਆਂ ਦਿਨੇਸ਼ ਬੱਬੂ ਨੇ ਉਹਨਾਂ ਨੂੰ ਬੂਥ ਲੈਵਲ ਤੱਕ ਦੀਆਂ ਤਿਆਰੀਆਂ ਕਰਨ ਦੀਆਂ ਹਦਾਇਤਾਂ ਦਿੱਤੀਆਂ। ਇਸ ਦੇ ਨਾਲ ਹੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਸਮੁੱਚੇ ਦੇਸ਼ ਵਿੱਚ ਪ੍ਰਧਾਨ ਮੰਤਰੀ ਮੋਦੀ ਵੱਲੋਂ ਪਿਛਲੇ ਦਸ ਸਾਲਾਂ ਦੇ ਦੌਰਾਨ ਲਏ ਗਏ ਲੋਕ ਹਿੱਤ ਦੇ ਫੈਸਲਿਆਂ ਤੋਂ ਭਾਰਤ ਦੇ ਲੋਕ ਬਹੁਤ ਖੁਸ਼ ਹਨ ਅਤੇ ਇਸ ਵਾਰ ਬੀਜੇਪੀ ਚਾਰ ਸੌ ਦੇ ਪਾਰ ਸੀਟਾਂ ਉੱਤੇ ਜਿੱਤ ਪ੍ਰਾਪਤ ਕਰੇਗੀ।
ਹੁਣ ਮੈਂ ਬੇਨਤੀ ਕਰੂੰਗਾ, ਸਤਿ ਸ੍ਰੀ ਅਕਾਲ, ਬੋਲੇ ਸੋ ਨਿਹਾਲ। ਸਾਡੇ ਵਿੱਚ ਸਾਡੇ ਲੋਕ ਪਰਿਵਾਰ ਯੋਜਨਾ ਦੇ ਕੋ ਕਨਵੀਨਰ ਪਠਾਨਕੋਟ ਤੋਂ ਸਤੀਸ਼ ਮਹਾਜਨ ਜੀ, ਉਹ ਵੀ ਸਾਡੇ ਵਿੱਚ ਪਹੁੰਚੇ ਨੇ। ਇਹਨਾਂ ਦਾ ਇੱਥੇ ਪਹੁੰਚਣ ਤੇ ਗੁਰਦਾਸਪੁਰ ਵਿਧਾਨ ਸਭਾ ਵਿੱਚ ਜੀ ਆਇਆਂ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਾਰਿਆਂ ਨੂੰ, ਆਈ ਹੋਈ ਸੰਗਤ ਨੂੰ ਜੈ ਸ਼੍ਰੀ ਨੂੰ ਬੁਲਾਉਣ ਤੋਂ ਪਹਿਲਾਂ ਅਸੀਂ ਦੀਪ ਪ੍ਰਜਵਲਨ ਦੀ ਜੋ ਆਪਾਂ ਸਾਰੇ ਹੀ ਜਾ ਕੇ ਆਪਣੇ ਜੁੱਤੀ ਜੋੜੇ ਪਾ ਕੇ ਆਪਾਂ ਦੀਪ ਪ੍ਰਜਵਲਿਤ ਕਰਾਂਗੇ। ਸੋ ਮੈਂ ਬੇਨਤੀ ਕਰੂੰਗਾ।
ਅੱਜ ਨਾ ਜੀ ਬੂਥ ਸੰਮੇਲਨ ਦਾ ਪ੍ਰੋਗਰਾਮ ਹੈ। ਸੁ- ਇਹ ਬੂਥ ਸੰਮੇਲਨ ਪ- ਸੁਜਾਨਪੁਰ ਵੀ ਹੋਇਆ, ਦੀਨਾਨਗਰ ਵੀ ਹੋਇਆ, ਅੱਜ ਗੁਰਦਾਸਪੁਰ ਹੀ ਕਰਕੇ। ਇਹਦਾ 'ਚ ਇਹਦੇ 'ਚ ਬੂਥ ਪ੍ਰਧਾਨ ਤੇ ਉਹਨਾਂ ਦੇ ਦਸ ਦਸ ਮੈਂਬਰੀ ਟੀਮ ਜਿਹੜੀ ਹੈ ਤੇ ਮੰਡਲ ਅਧਿਅਕਸ਼ ਤੇ ਉਹਨਾਂ ਦੇ ਨਾਲ ਉਹਨਾਂ ਦੇ ਮਹਾਮੰਤਰੀ ਔਰ ਉਹਨਾਂ ਦੀ ਟੀਮ ਜਿਹੜੀ ਹੈਗੀ ਹੈ, ਉਹਦਾ ਸੰਮੇਲਨ ਹੈ ਕਰਕੇ। ਦੇਖੋ, ਪਾਰਟੀ ਦੀਆਂ ਤਿਆਰੀਆਂ ਬੜੀ ਦੇਰ ਤੋਂ ਚੱਲੇ ਕਰਦੀਆਂ ਨੇ। ਅੱਜ ਤੁਸੀਂ ਦੇਖਿਆ ਬੂਥ ਸੰਮੇਲਨ ਹੋਇਆ ਕਰਦਾ। ਇਸ ਤੋਂ ਪਹਿਲੇ ਪਿੰਡਾਂ 'ਚ ਮੀਟਿੰਗਾਂ ਵੀ ਹੋਈਆਂ ਨੇ ਕਿ ਹਰ ਬੂਥ ਦੀ ਰਚਨਾ ਠੀਕ ਹੋਏ, ਮਤਲਬ ਬੂਥ ਪ੍ਰਧਾਨ ਵੀ ਬਣੇ ਦਾ ਹੋਏ, ਬੂਥਾਂ ਦੇ ਦਸ ਦਸ ਮੈਂਬਰ ਵੀ ਬਣੇ ਦੇ ਹੋਣ, ਉਹਦਾ ਜ਼ੋਨ ਇੰਚਾਰਜ ਸੰਮਤੀ ਅ, ਮੈਂਬਰ ਵੀ ਬਣੇ ਦਾ ਹੋਏ, ਮਤਲਬ ਸੰਮਤੀ ਵੀ ਬਣੀ ਦੀ ਹੋਏ, ਉਹ ਪਲੱਸ ਜਿਹੜਾ ਜ਼ੋਨ ਦਾ ਇੰਚਾਰਜ ਉਹ ਬਣੇ ਦਾ, ਪੂਰੀ ਟੀਮ ਬਣੇ ਦਾ, ਸੰਗਠਨ ਦਾ ਢਾਂਚਾ ਜਿਹੜਾ ਠੀਕ ਬਣੇ ਦਾ ਹੋਇਆ ਕਰਕੇ। ਉਸ ਤੋਂ ਪਹਿਲੇ ਜੇ ਆਪਾਂ ਜਨਤਾ ਨੂੰ ਪੁੱਛੀਏ ਕਿ ਤੁਹਾਡੇ ਕਿਹੜੇ ਕਿਹੜੇ ਇਸ਼ੂ ਨੇ, ਆਪਾਂ ਗੁਰਦਾਸਪੁਰ 'ਚ ਕੀ ਕੀ ਚਾਹੁੰਦੇ। ਦੇਖੋ, ਅੱਜ ਮੈਂ ਇੱਥੇ ਝੂਠ ਬੋਲ ਕੇ ਚੱਲ ਜਾ, ਪਹਿਲੇ ਲੋਕਾਂ ਨੂੰ ਪੁੱਛੀ ਆਪਾਂ। ਮੈਂ ਉਹਨਾਂ ਨੂੰ ਕਿਹਾ ਸੀ ਤੁਸੀਂ ਇੱਕ ਲਿਸਟ ਬਣਾਓ ਗੁਰਦਾਸਪੁਰ ਵਾਲੇ, ਦੀਨਾਨਗਰ ਵਾਲੇ, ਬਾਕੀ ਸਾਰੇ ਜਿਹੜੇ ਫਤਿਹਗੜ੍ਹ ਚੂੜੀਆਂ, ਸਾਰੇ ਲਿਸਟ ਬਣਾਓ ਆਪਣੇ ਵੀ ਇਹ ਅੱਠ ਦਸ ਕੰਮ ਗੁਰਦਾਸਪੁਰ ਲੋਕ ਸਭਾ ਦੇ ਹੋਣੇ ਚਾਹੀਦੇ ਨੇ। ਆਪਾਂ ਉਹਦੇ 'ਤੇ ਫੋਕਸ ਕਰਾਂਗੇ ਔਰ ਉਹ ਕੰਮ ਕਰਾਂਗੇ। ਔਰ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਲਾਉਣਾ ਵੀ ਇੱਕ ਇੱਕ ਕੰਮ ਕਰਾਂਗੇ ਪੂਰਾ ਔਰ ਮਿਸਾਲ ਕਾਇਮ ਕਰ ਦਿਆਂਗੇ। ਪਿਛਲੇ ਵੀਹ ਸਾਲ 'ਚ ਐਸੇ ਕੰਮ ਨਹੀਂ ਹੋਏ ਜਿਹੜੇ ਪੰਜ ਸਾਲ ਜਾ ਕੇ ਕਰਾ ਕੇ ਸਕਦੇ। ਗੁਰਦਾਸਪੁਰ ਦੇ ਵੋਟਰਾਂ ਨੂੰ ਇਹ ਹੈ ਕਿ ਦੇਖੋ, ਪੂਰੇ ਦੇਸ਼ 'ਚ ਦੇਸ਼ ਚਾਹੁੰਦਾ ਕਿ ਮੋਦੀ ਜੀ ਪ੍ਰਧਾਨ ਮੰਤਰੀ ਬਣਨਾ ਚਾਹੀਦਾ। ਇੱਥੋਂ ਗੁਰਦਾਸਪੁਰ ਤੋਂ ਵੀ ਮੋਦੀ ਜੀ ਦਾ ਨੁਮਾਇੰਦਾ ਜਿਹੜਾ ਉਹ ਚੁਣ ਕੇ ਭੇਜੋ, ਤਾਂ ਕਿ ਮੋਦੀ ਜੀ ਦੀ ਮਾਲਾ ਦਾ ਮਣਕਾ ਜਿਹੜਾ ਬਣ ਸਕੇ ਕਰਕੇ, ਔਰ ਇਹ ਲੱਗੇ ਕਿ ਗੁਰਦਾਸਪੁਰ ਦੀ ਵੀ ਮੋਦੀ ਜੀ ਦੇ ਪ੍ਰਧਾਨ ਮੰਤਰੀ ਬਣਨ ਤੇ ਹਿੱਸੇਦਾਰੀ ਹੈ ਕਰਕੇ।
ਅ, ਸਰ, ਦੋ ਪਾਰਟੀ ਦੇ ਸੀਨੀਅਰ ਆਗੂ ਜਿਹੜੇ ਆ, ਸਵਰਨ ਸਲਾਰੀਆ ਔਰ ਮੈਡਮ ਕਵਿਤਾ ਖੰਨਾ, ਉਹਨਾਂ ਬਾਰੇ ਲੈ ਕੇ ਕਈ ਤਰ੍ਹਾਂ ਦੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਜੀ, ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਦੇਖੋ, ਬੀਜੇਪੀ 'ਚ ਐਸਾ ਕੋਈ ਕਲਚਰ ਤਾਂ ਹੈ ਨਹੀਂ, ਬੀਜੇਪੀ 'ਚ ਟਿਕਟ ਦੇਖਣ ਨੂੰ ਮਿਲਣੀ ਹੈ ਤੇ ਬਾਕੀ ਕੋਈ ਇਹ ਤਾਂ ਚਲੋ ਮਾੜੀ ਮੋਟੀ ਹੋ ਸਕਦਾ ਨਾਰਾਜ਼ਗੀ ਹੋਏ, ਪਾਰਟੀ ਵੀ ਪ੍ਰਯਾਸ ਕਰੇ ਕਰਦੀ ਹੈ ਉਹਨਾਂ ਮਨਾਉਣ ਤੇ, ਤੇ ਬਾਕੀ ਹੋ ਸਕਦਾ ਮੰਨ ਹੀ ਜਾਣ ਕਰਕੇ। ਦੇਖੋ, ਤੁਹਾਡੇ ਸਾਹਮਣੇ ਹੀ ਹੈ, ਪਿਛਲੇ ਪੰਜ ਸਾਲ ਵੀ ਕੰਮ ਦੇਖ ਲਓ ਪੰਜਾਬ 'ਚ ਖਾਸ ਕਰਕੇ। ਸੈਂਟਰ ਦੀ ਤੇ ਉਪਲਬਧੀਆਂ ਤਾਂ ਹੈ ਹੀ ਹੈ ਨਾ ਜੀ। ਪੰਜਾਬ 'ਚ ਦੇਖੋ ਜਿੰਨੇ ਫੰਡ ਆਏ ਨੇ, ਚਾਹੇ ਉਹ ਚੌਦਾਂ ਵਿੱਤ ਦੇ ਆਏ, ਪੰਦਰਾਂ ਵਿੱਤ ਦੇ ਆਏ, ਚਾਹੇ ਉਹ ਨਰੇਗਾ ਲੱਗ ਪੈਸੇ ਲੱਗੇ, ਸਾਰੇ ਸੈਂਟਰ ਗੌਰਮੈਂਟ ਦੇ ਪੈਸੇ ਨੇ। ਪੰਜਾਬ ਦਾ ਦੱਸ ਦਿਓ ਮੈਨੂੰ ਕਿਹੜਾ ਪੈਸਾ ਲੱਗਿਆ? ਕਰਤਾਰਪੁਰ ਕੋਰੀਡੋਰ ਜਿਹੜਾ ਹੈ, ਹੋਰ ਵੀ ਬੜੇ ਕੰਮ ਹੈ, ਕਿਸਾਨਾਂ ਦੇ ਖਾਤੇ 'ਚ ਪੈਸੇ ਪੇ ਕਰਦੇ ਨੇ ਕਰਕੇ। ਪਰ ਪੰਜ ਸਾਲ ਜਿਹੜੀ ਪਿਛਲੀ ਪੰਜ ਸਾਲ ਸਰਕਾਰ ਕਾਂਗਰਸ ਸਰਕਾਰ ਦੀ, ਉਹਦਾ ਦੱਸ ਦਿਓ ਕੋਈ ਕੰਮ ਤੇ ਹੁਣ ਦੀ ਦੱਸੋ। ਮੈਂ ਦੱਸਣਾ, ਮੇਰੇ ਹਲਕੇ ਦੇ ਸੁਜਾਨਪੁਰ 'ਚ ਜਿਸਲੇ ਮੈਂ ਸਰਕਾਰ ਹੀ ਉਸਲੇ ਗੌਰਮੈਂਟ ਕਾਲਜ ਬਣਿਆ, ਨਿਆੜੀ I T I ਬਣਿਆ, ਆਈ ਬਣੇ ਕ੍ਰਿਸ਼ੀ ਵਿਗਿਆਨ ਕੇਂਦਰ ਖੁੱਲ੍ਹਿਆ, ਲੀਚੀ ਜ਼ੋਨ ਬਣਿਆ ਕਰੀਏ, ਸੜਕਾਂ ਨਵੀਆਂ ਬਣੀਆਂ ਨੇ, ਠੀਕ ਹੈ ਜੀ, ਅਨੇਕੋਂ ਕੰਮ ਹੈ, ਸਟੇਡੀਅਮ ਬਣਿਆ, ਪਠਾਨਕੋਟ ਜ਼ਿਲ੍ਹਾ ਬਣਿਆ। ਹੁਣ ਦੱਸੋ ਪੰਜ ਸਾਲ 'ਚ ਮੈਨੂੰ ਦੱਸੋ ਪਿਛਲੇ ਪੰਜ ਸਾਲ 'ਚ ਦੋ ਸਾਲ ਹੁਣ ਕੋਈ ਕੰਮ ਹੋਇਆ ਕਰਕੇ? ਦੇਖੋ, ਜੇ ਕੰਮ ਕਰਨ ਦੀ ਨੀਅਤ ਹੋਏ ਨਾ ਫਿਰ ਹੁੰਦਾ। ਇਹ ਜਿਹੜੇ ਆਪ ਵਾਲੇ ਨੇ, ਇਹਨਾਂ ਨੂੰ ਤਾਂ ਝੂਠ ਬੋਲਣ ਦਾ ਉਹ ਹੈ, ਇਹ ਤਾਂ ਮਤਲਬ ਸਭ ਤੋਂ ਨੰਬਰ ਵਨ ਝੂਠ ਬੋਲਣ 'ਚ ਕਰਕੇ।
ਸਰ, ਨਸ਼ਾ ਇੱਕ ਬਹੁਤ ਵੱਡੀ ਸਮੱਸਿਆ ਬਣੀ ਹੋਈ ਹੈ ਇਸ ਵੇਲੇ ਸਮਾਜ ਦੀ। ਨਸ਼ੇ ਨੂੰ ਲੈ ਕੇ ਕੀ ਉਪਰਾਲੇ ਦਿਨੇਸ਼ ਬੱਬੂ ਵੱਲੋਂ ਕੀਤੇ ਜਾਣਗੇ?
ਦੇਖੋ, ਮੈਨੂੰ ਦੱਸੋ ਤੁਸੀਂ, ਇਹ ਇਹੋ ਸਰਕਾਰ ਕਹਿੰਦੀ ਪੰਦਰਾਂ 'ਚ ਨਸ਼ਾ ਖਤਮ ਕਰ ਦਿਆਂਗੇ, ਨਸ਼ਾ ਤਾਂ ਦਸ ਗੁਣਾ ਵੱਧ ਗਿਆ। ਇਹਨਾਂ ਦੀ ਕੋਈ ਨੀਅਤ ਥੋੜ੍ਹੀ ਕੰਮ ਕਰਨ ਦੀ, ਇਹ ਤੇ ਝੂਠ ਬੋਲ ਕੇ ਆਏ ਨੇ। ਔਰ ਇਸੇ ਬਾਰੇ ਦੇਖ ਲਓ ਤੁਸੀਂ, ਜਿਹੜੇ ਲੋਕ ਸਭਾ ਚੁਣਾਵ ਚੁਣਾਵ ਨੇ, ਤੇਰਾਂ ਸੀਟਾਂ ਨੇ ਪੰਜਾਬ 'ਚ, ਤੁਹਾਡੇ ਸਾਹਮਣੇ ਦੇਖ ਲਓ, ਇੱਕ ਵੀ ਸੀਟ ਨਹੀਂ ਮਿਲਣੀ ਆਪ ਨੂੰ, ਜੋ ਹਾਲਾਤ ਨੇ ਕਰਕੇ।